ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸੁਣ ਰਹੇ ਹੋ ਸ਼ਬਦ ਗੁਰਬਾਣੀ ਵਿਚਾਰ। ਉਸ ਗੁਰੂ ਤੋਂ ਕੁਰਬਾਨ ਜਾਈਏ ਜਿਸ ਗੁਰੂ ਨੇ ਤਿਉਹਾਰ ਮਨਾਉਣ ਦੀ ਜਾਂਚ ਸਿਖਾ ਦਿੱਤੀ। ਬਹੁਤ ਸੰਸਾਰ ਵਹਿਮਾਂ ਭਰਮਾਂ ਵਿੱਚ ਫਸਿਆ ਪਿਆ ਸੀ। ਵੀਰਵਾਰ ਕੱਪੜੇ ਨਹੀਂ ਧੋਣੇ, ਮੰਗਲਵਾਰ ਨਹੁੰ ਨਹੀਂ ਕੱਟਣੇ, ਸ਼ਨੀਵਾਰ ਸਿਰ ਨਹੀਂ ਨਹਾਉਣਾ। ਇਹਨਾਂ ਸਾਰੀਆਂ ਵਾਰਾਂ ਦਾ ਜ਼ਿਕਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਆਉਂਦਾ ਹੈ। ਮਹਾਰਾਜ ਜੀ ਨੇ ਉਹਨਾਂ ਭੁੱਲਿਆਂ ਨੂੰ ਸਹੀ ਮਾਰਗ ਦਿਖਾਇਆ ਕਿ ਕੋਈ ਵੀ ਦਿਨ ਮਾੜਾ ਨਹੀਂ ਹੈ। ਇੱਕ ਨਵੀਂ ਵਿਆਹੀ ਨੂੰਹ ਵਿਆਹ ਤੋਂ ਬਾਅਦ ਵੀਰਵਾਰ ਨੂੰ ਕੱਪੜੇ ਲੈ ਕੇ ਬੈਠ ਗਈ ਧੋਣ। ਸਾਰਾ ਪਰਿਵਾਰ ਗੁੱਸੇ, ਤੂੰ ਇਹ ਕੀ ਕੀਤਾ? ਅੱਜ ਸਾਡਾ ਕੋਈ ਨਾ ਕੋਈ ਨੁਕਸਾਨ ਹੋਣਾ ਹੀ ਹੈ। ਉਹ ਬੱਚੀ ਚੁੱਪ। ਉਹ ਬੱਚੀ ਸਾਰਾ ਦਿਨ ਅੰਦਰ ਜਪਜੀ ਸਾਹਿਬ ਪੜ੍ਹਦੀ ਰਹੀ ਤੇ ਅਰਦਾਸਾਂ ਕਰਦੀ ਰਹੀ ਕਿ ਮਹਾਰਾਜ ਜੀ, ਅੱਜ ਇਹਨਾਂ ਦਾ ਕੋਈ ਨੁਕਸਾਨ ਨਾ ਹੋਵੇ, ਇਹਨਾਂ ਦੇ ਮਨ ਅੰਦਰੋਂ ਵੀਰਵਾਰ ਦਾ ਭਰਮ ਨਿਕਲ ਜਾਵੇ। ਵਾਰ ਮਾੜੇ ਨਹੀਂ, ਜੇ ਤੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਨਹੀਂ ਕੀਤੇ, ਨਿਤਨੇਮ ਨਹੀਂ ਕੀਤਾ, ਫਿਰ ਦਿਨ ਮਾੜਾ ਹੈ। ਜਾਂ ਤੂੰ ਵਾਹਿਗੁਰੂ ਜੀ ਦਾ ਓਟ ਆਸਰਾ ਲੈ ਕੇ ਨਹੀਂ ਚੱਲਿਆ, ਫਿਰ ਦਿਨ ਮਾੜਾ ਹੈ। ਇਹ ਕਲਗੀਧਰ ਪਾਤਸ਼ਾਹ ਜੀ ਤੋਂ ਬਲਿਹਾਰ ਜਾਈਏ ਜਿਨ੍ਹਾਂ ਨੇ ਵਹਿਮ ਭਰਮ ਕੱਢੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।